ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਕ ਹੋਰ ਮਹਿਮਾ ਸਾਂਝੀ ਕਰਨ ਲੱਗਾ, 2-3 ਮਿੰਟ ਦਾ ਸਮਾਂ ਕੱਢ ਕੇ ਧਿਆਨ ਨਾਲ ਸਰਵਣ ਕਰ ਲਿਓ। ਵੀਰ ਆਪਣੇ ਨਾਲ ਹੀ ਹੁੰਦਾ ਆ ਤੇ ਜਦੋਂ ਅਸੀਂ ਕਿਤੇ ਵੀਡੀਓ ਬਣਾਉਣ ਜਾਣਾ ਹੁੰਦਾ ਤਾਂ ਆਪਣੇ ਨਾਲ ਹੀ ਹੁੰਦਾ ਆ। ਤੇ ਇਹ ਕਹਿੰਦਾ ਵੀ ਜਦੋਂ ਤੈਨੂੰ ਕਾਲ ਆਉਂਦੀ ਹੁੰਦੀ ਨਾ ਵੀ ਫਲਾਨੇ ਨਾਲ ਆਹ ਕੌਤਕ ਹੋ ਗਿਆ ਤੇ ਤੂੰ ਬੋਲ ਕੇ ਦੱਸਦਾ ਹੁੰਨਾ ਤੇ ਅਸੀਂ ਵੀਡੀਓ ਵਿੱਚ ਵੀ ਸੁਣੀਦਾ, ਤੇਰੇ ਤੋਂ ਵੀ ਸੁਣੀਦਾ ਨਾ। ਕਹਿੰਦਾ ਕਈ ਵੇਲੇ ਆਪਣੇ ਮਨ ਵਿੱਚ ਆ ਜਾਂਦਾ ਹੁੰਦਾ ਸੀ ਵੀ ਵਾਕਈ ਇਦਾਂ ਹੁੰਦਾ ਹੋਊਗਾ ਯਾਰ, ਵੀ ਆਹ ਜਿਹੜੀ ਗੱਲ ਮੌਂਟੀ ਨੇ ਬੋਲ ਕੇ ਦੱਸੀ, ਕੀ ਇਦਾਂ ਹੁੰਦਾ ਹੋਊਗਾ? ਤੇ ਅੱਜ ਉਹਦੇ ਨਾਲ ਹੀ ਹੋ ਗਿਆ। ਹੋਇਆ ਇਦਾਂ ਵੀ ਇਹਦੇ ਪੈਸੇ ਗਵਾਚ ਗਏ 3 ਦਿਨ ਪਹਿਲਾਂ। ਅੱਜ ਸਵੇਰ ਦੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ। ਇਹਦੇ 3 ਦਿਨ ਪਹਿਲਾਂ ਪੈਸੇ ਗਵਾਚ ਗਏ ਤੇ ਇਹਨੂੰ ਜਿੱਦਾਂ ਮਤਲਬ ਮੈਨੂੰ ਕਹਿੰਦਾ ਵੀ ਮੇਰੇ ਪੈਸੇ ਗਵਾਚ ਗਏ। ਮੈਂ ਕਿਹਾ ਚੱਲ ਜੇ ਭਾਗਾਂ ਦੇ ਹੋਊਗੇ ਤੇ ਮਿਲ ਜੂਗੇ। ਤੇ ਇਹਨੇ ਘਰ ਵੀ ਆਪਣੇ ਸਾਰਾ ਪੱਤ ਪੱਤ ਛਾਣ ਮਾਰੀ ਤੇ ਆਹ ਜਿਹੜੀ ਦੁਕਾਨ ਦੇ ਉੱਤੇ ਇਹ ਗਿਆ ਸੀਗਾ, ਜਿੱਥੇ ਇਹਨੂੰ ਲੱਗਦਾ ਸੀ ਵੀ ਉੱਥੇ ਉਹ ਡਿੱਗ ਪਏ ਹੋਣਗੇ, ਉੱਥੇ ਅੱਡੇ ਤੇ ਜਿੱਥੇ ਵੀ ਇਹਦਾ ਵਾਹ ਚੱਲੀ, ਇਹਨੇ 3-4 ਦਿਨ ਪੂਰੇ ਲੱਭੇ ਪੈਸੇ। ਇਹ ਥੱਕ ਹਾਰ ਗਿਆ ਵੀ 2-3 ਦਿਨਾਂ 'ਚ। ਤੇ ਹੋਇਆ ਇਦਾਂ ਵੀ ਕਹਿੰਦਾ ਵੀ ਮੈਂ ਘਰੇ ਵੀ ਜਿੱਦਾਂ ਕਲੇਸ਼ ਕੀਤਾ ਵੀ ਕਿਤੇ ਤੁਸੀਂ ਤਾਂ ਨਹੀਂ ਚੱਕੇ ਹੈਗੇ, ਘਰੇ ਵੀ ਕਲੇਸ਼ ਹੋਇਆ ਇਸ ਚੀਜ਼ ਕਰਕੇ। ਕਹਿੰਦਾ ਉਦੂੰ ਬਾਅਦ ਚ ਕੀ ਹੋਇਆ ਵੀ ਮੈਂ ਹੁਣ ਕਹਿੰਦਾ ਚੱਲ ਗਿਆ ਵੀ ਘਰ ਤੇ ਜਾ ਕੇ ਸੌਂ ਗਿਆ ਰਾਤੀਂ, ਤੇ ਜਦੋਂ ਸੁੱਤਾ ਉੱਠਿਆ ਆ ਤਾਂ ਉੱਠ ਕੇ ਮੇਰੀ ਸਿੱਧੀ ਨਿਗਾਹ ਜਿਹੜੀ ਹੈ ਨਾ, ਬਾਬਾ ਦੀਪ ਸਿੰਘ ਜੀ ਦਾ ਸਰੂਪ ਮੇਰੀ ਅਲਮਾਰੀ ਦੇ ਉੱਤੇ ਲੱਗਾ, ਜਦੋਂ ਅਸੀਂ ਬਾਬੇ ਸ਼ਹੀਦੀ ਗਏ ਸੀ ਉੱਥੋਂ ਲੈ ਕੇ ਆਂਦਾ ਸੀ। ਕਹਿੰਦਾ ਉੱਥੇ ਪਈ ਆ ਤੇ ਜਦੋਂ ਬਾਬਾ ਜੀ ਦੀ ਫੋਟੋ ਤੇ ਮੇਰੀ ਨਿਗਾਹ ਪਈ ਆ ਤੇ ਮੈਂ ਇਹ ਅਰਦਾਸ ਕੀਤੀ ਆ ਵੀ ਬਾਬਾ ਜੀ, ਜੇ ਮੇਰੀ ਹੱਕ ਦੀ ਕਮਾਈ ਹੋਈ ਤੇ ਮੈਨੂੰ ਜ਼ਰੂਰ ਪੈਸੇ ਵਾਪਸ ਮਿਲ ਜਾਣ। ਤੇ ਤੁਹਾਨੂੰ ਪਤਾ ਅਸੀਂ ਕੁਝ ਦਿਨ ਪਹਿਲਾਂ ਇੱਕ ਮਾਤਾ ਜੀ ਦੇ ਗਏ ਸੀਗੇ, ਜਿਹੜੇ ਸਾਡੇ ਨਾਲ ਹਜ਼ੂਰ ਸਾਹਿਬ ਤੋਂ ਆਏ ਸੀਗੇ, ਉਹ ਸਬਜ਼ੀਆਂ ਸੁਬਜ਼ੀਆਂ ਬੀਜਦੇ ਆ। ਉਹਨਾਂ ਤੋਂ ਅਸੀਂ ਜਿੱਦਾਂ ਲੈ ਕੇ ਆਏ ਸੀਗੇ, ਕੇਲੇ ਵੀ ਕੱਚੇ ਲੈ ਕੇ ਆਏ ਸੀ ਤੇ ਇਹਨੇ ਕੱਚੇ ਕੇਲੇ ਜਿਹੜੇ ਲਪੇਟ ਕੇ ਤੇ ਬੈੱਡ ਦੇ ਵਿੱਚ ਰੱਖੇ ਸੀ। ਕਹਿੰਦਾ ਉਦਾਂ ਹੀ ਦਿਮਾਗ ਵਿੱਚ ਆ ਗਿਆ ਵੀ ਉਹ ਕੇਲੇ ਤੇ ਦੇਖ ਲਈਏ। ਕਹਿੰਦਾ ਕੇਲਿਆਂ ਦਾ ਵੀ ਨਹੀਂ ਚੇਤਾ ਸੀ। ਉਹ ਅਰਦਾਸ ਕਰਨ ਤੋਂ ਬਾਅਦ ਬਾਬਾ ਜੀ ਨੇ ਇਦਾਂ ਮਨ ਵਿੱਚ ਪਾਤਾ ਵੀ ਉੱਥੇ ਕੇਲੇ ਪਏ, ਉਹ ਦੇਖ। ਤੇ ਕਹਿੰਦਾ ਮੈਂ ਜਦੋਂ ਉਹ ਕੇਲੇ ਦੇਖਣ ਲਈ ਗੱਦਾ ਚੱਕਿਆ ਆ ਤੇ ਕਹਿੰਦਾ 4800 ਰੁਪਈਆ ਉਸ ਗੱਦੇ ਦੇ ਥੱਲੇ ਪਿਆ ਸੀ। ਤੇ ਉਹ ਗੱਦਾ ਕਹਿੰਦਾ ਮੈਂ 2-3 ਦਿਨਾਂ ਵਿੱਚ ਘੱਟੋ ਘੱਟ ਨਹੀਂ 50 ਵਾਰੀ ਚੈੱਕ ਕੀਤਾ ਹੋਣਾ ਵੀ ਉੱਥੇ ਪੱਤ ਪੱਤ ਛਾਣ ਮਾਰੀ, ਚੱਕ ਚੱਕ ਕੇ ਪਰੇ ਮਾਰ ਮਾਰ ਕੇ ਸਿੱਟਿਆ, ਲੱਭੇ ਹੀ ਨਹੀਂ ਪੈਸੇ। ਤੇ ਅੱਜ ਸਵੇਰੇ ਅਰਦਾਸ ਕਰਨ ਤੋਂ ਬਾਅਦ ਪੈਸੇ ਉੱਥੇ ਪਏ ਸੀ। ਤੇ ਹੁਣ ਉਦੂੰ ਬਾਅਦ ਚ ਇਹਨੇ 101 ਰੁਪਈਆ ਤਾਂ ਆਪਣੀ ਮਾਤਾ ਨੂੰ ਦਿੱਤਾ ਵੀ ਆਹ ਪ੍ਰਸ਼ਾਦ ਕਰਾ ਦਿਓ, ਤੇ 500 ਰੁਪਈਆ ਅੱਜ ਮੰਮੀ ਦਾ ਜਨਮ ਦਿਨ ਸੀ, ਉਹਨਾਂ ਨੂੰ ਦਿੱਤਾ, 500 ਰੁਪਈਆ ਭਰਾ ਨੂੰ ਦਿੱਤਾ, 500 ਰੁਪਈਆ ਵਿੱਚੋਂ ਨਿਆਣਿਆਂ ਨੂੰ ਦਿੱਤਾ ਤੇ ਮੈਨੂੰ ਹੁਣੇ ਕੌਫੀ ਪਿਲਾ ਕੇ ਲੈ ਕੇ ਆਇਆ। ਕਹਿੰਦਾ ਅੱਜ ਤੈਨੂੰ ਕੌਫੀ ਮੈਂ ਪਿਲਾਉਣੀ ਆ। ਤੇ ਕਹਿੰਦਾ ਯਾਰ ਮੈਂ ਵਾਕਈ ਸੋਚਦਾ ਹੁੰਦਾ ਸੀ ਵੀ ਇਦਾਂ ਹੁੰਦੀ ਹੋਊਗੀ ਲੋਕਾਂ ਨਾਲ ਯਾਰ, ਇਹ ਕਿੱਦਾਂ ਹੋ ਸਕਦੀ ਆ? ਤੇ ਉਹ ਆਪ ਹੁਣ ਸੁੰਨ ਹੋਇਆ ਪਿਆ ਵੀ ਜਦੋਂ ਦੀ ਉਹਦੇ ਨਾਲ ਇਹ ਘਟਨਾ ਹੋਈ ਆ ਵੀ ਕੋਈ ਆਸ ਹੀ ਨਹੀਂ। ਉੱਥੇ ਪੈਸੇ ਚੈੱਕ ਵੀ ਕਰ ਲਏ ਵੀ ਉੱਥੇ ਪੈਸੇ ਪਏ ਹੀ ਨਹੀਂ ਸੀਗੇ। ਤੇ ਮੈਨੂੰ ਤੇ ਇਹ ਸੀ ਵੀ ਬਾਹਰ ਡਿੱਗੇ ਆ ਕਿਤੇ, ਤੇ ਪੈਸੇ ਗੱਦੇ ਥੱਲਿਓਂ ਲੱਭ ਪਏ। ਐਦਾਂ ਵੀ ਜਦੋਂ ਸੱਚੇ ਮਨੋਂ ਜਿੱਦਾਂ ਸਵੇਰੇ ਸੁੱਤਾ ਉੱਠਦਾ ਬੰਦਾ, ਉਦੋਂ ਬਿਰਤੀ ਇਕਾਗਰ ਹੁੰਦੀ ਆ, ਅਰਦਾਸ ਕਰ ਲਈ, ਉਹ ਸੁਣੀ ਗਈ ਤੇ ਮਾਇਆ ਉਹਦੀ ਲੱਭ ਪਈ। ਤੇ ਆਹ ਵੀਰ ਆ, ਤੁਸੀਂ ਇਹ ਵੀ ਦੇਖ ਲਓ, ਆਹ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਲਾਲਾ ਜੀ।
ਸਤਿ ਸ਼੍ਰੀ ਅਕਾਲ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਜਿਹੜੀ ਮਹਿਮਾ ਮੈਂ ਸੁਣਦਾ ਹੁੰਦਾ ਸੀ, ਅੱਜ ਮੇਰੇ ਨਾਲ ਆਪ ਬੀਤੀ ਹੈ।
ਕਿਆ ਕਹਿ ਸਕਦੇ ਆ, ਮੈਂ ਤਾਂ ਸੁਣਨ ਆਇਆ, ਮੈਨੂੰ ਕੁਝ ਨਹੀਂ ਪਤਾ ਲੱਗਦਾ ਕਿ ਕੀ ਹੋਇਆ ਮੇਰੇ ਨਾਲ, ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ। ਮੈਨੂੰ ਕੇਲਿਆਂ ਦਾ ਵੀ ਨਹੀਂ ਚੇਤਾ ਸੀ ਕਿ ਕੇਲੇ ਪਏ ਆ। ਮੈਂ ਤਾਂ ਸੋਚਿਆ ਯਾਰ ਕੇਲੇ ਗਲ ਨਾ ਗਏ ਹੋਣ, ਚਲ ਕੇਲੇ ਦੇਖਾਂ ਅੱਜ ਵੀ। ਅਚਾਨਕ ਇਹਦਾ ਪ੍ਰਮਾਤਮਾ ਨੇ ਲਿਆਤਾ ਧਿਆਨ 'ਚ ਵੀ ਕੇਲੇ ਦੇਖ। ਉਹ ਗੱਦਾ ਚੱਕਿਆ, ਸਾਹਮਣੇ 5000 ਰੁਪਏ 4800 ਪਿਆ। ਮੈਂ ਉਸ ਵੇਲੇ ਸਰੀਰ ਕੰਬ ਗਿਆ ਮੇਰਾ ਵੀ ਮੈਂ ਉਹ ਚੀਜ਼ 20 ਵਾਰੀ ਦੇਖ ਚੁੱਕਾ ਹੋਇਆ, ਮੈਨੂੰ ਕਿੱਥੋਂ ਫੇਰ ਹੋਈ। ਮੇਰੇ ਕੋਲ ਬੋਲ ਨਹੀਂ ਹੁੰਦਾ, ਸੌਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਕਹਿੰਦਾ ਵੀ ਅਸੀਂ ਲਾਲੇ ਹੁੰਨੇ ਆ, ਵੀ ਅਸੀਂ ਪੈਸੇ ਰੱਖ ਕੇ ਨਹੀਂ ਭੁੱਲ ਸਕਦੇ ਕਦੇ ਵੀ। ਮੈਨੂੰ ਪਹਿਲਾਂ ਦੱਸਦਾ ਹਟਿਆ, ਕਹਿੰਦਾ ਅਸੀਂ ਲਾਲੇ ਆ ਤੇ ਅਸੀਂ ਲਾਲੇ ਜਿਹੜੇ ਹੁੰਦੇ ਆ ਪੈਸੇ ਨਹੀਂ ਕਦੇ ਰੱਖ ਕੇ ਭੁੱਲ ਸਕਦੇ। ਇਹ ਕੋਈ ਭਾਣਾ ਹੀ ਖੇਡ ਹੀ ਹੋ ਗਈ ਇਦਾਂ ਦੀ। ਇਹ ਆ ਵੀ ਮਹਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।